ਵੀ ਵਿਚਾਰਨ ਦੀ ਲੋੜ ਆ। ਅਗਰ ਇਸੇ ਤਰ੍ਹਾਂ ਲੋਕਾਂ ਦਾ ਰੁਝਾਨ ਕਾਂਗਰਸ ਵੱਲ ਬਣਦਾ ਰਿਹਾ ਤੇ ਫਿਰ ਆਪਾਂ ਨੂੰ 2027 ਦੀਆਂ ਜਿਹੜੀਆਂ ਇਲੈਕਸ਼ਨਾਂ ਪੰਜਾਬ ਵਿਧਾਨ ਸਭਾ ਦੀਆਂ, ਆਪਾਂ ਨੂੰ ਉਹਦੇ ਵਿੱਚ ਪ੍ਰੋਬਲਮ ਨਾ ਆਵੇ। ਇਹ ਹੁਣ ਜਿੰਨੇ ਤੁਸੀਂ ਨੀਲਾ ਮਹਿਲ ਸਾਹਿਬ, ਰਾਣਾ ਸਾਹਿਬ, ਤੁਸੀਂ ਜਾਂਦੇ ਆਉਂਦੇ ਰਹਿੰਦੇ।
ਸੁਰਜੀਤ ਭਾਈ ਤੁਹਾਨੂੰ ਨਹੀਂ, ਤੁਸੀਂ ਟਰਾਂਸਪੋਰਟ ਸਭ ਤੋਂ ਪਹਿਲਾਂ ਮੈਂ ਆਪਣੇ ਸਾਡੇ ਜਿਹੜੇ ਸੀਨੀਅਰ ਆਗੂ ਨੇ ਟਰਾਂਸਪੋਰਟ ਸਾਹਿਬ, ਸਰਦਾਰ ਮਨਜੀਤ ਸਿੰਘ। ਮੈਂ ਤਾਂ ਇੱਕੋ ਗੱਲ ਸੀ, ਤੁਸੀਂ 3 ਮਿੰਟ ਕਹੋਗੇ, ਮੈਂ 3 ਮਿੰਟ ਉਹਨੂੰ ਫੋਟੋ ਫੜ ਕੇ ਬਿਠਾ ਲੂੰਗਾ। ਇੱਕ ਸੱਜਣ ਕਿਸੇ ਨੇ ਕਹੀ ਜਾਂ ਕਿਸੇ ਇੱਕ ਸਾਥੀ ਨੇ ਸਾਡੇ ਨੇ ਕੋਈ ਵਿਚਾਰ ਰੱਖਿਆ, ਉਹਨੂੰ ਦੁਬਾਰਾ ਰਿਪੀਟ ਨਾ ਕੀਤਾ ਜਾਵੇ, ਕਿਉਂਕਿ ਗੱਲਾਂ ਤਾਂ ਉਹੀ ਹੁੰਦੀਆਂ ਸਾਰਿਆਂ ਨੂੰ ਕਰਨ ਵਾਸਤੇ। ਹਾਂ, ਉਹਦੇ ਵਿੱਚ ਕੋਈ ਨਵੀਂ ਗੱਲ ਆ।
ਪਹਿਲੇ ਵੀ ਕਰ ਰਹੀ ਸੀ, ਸੁਰਜੀਤ ਜੀ ਨਾਲ ਮੈਂ ਗੱਲ ਕੀਤੀ ਸੀ ਇੱਕ ਦਿਨ ਕਿ ਇਹ ਹੈਗੀ ਹੈ, ਗੱਲ ਹੈਗੀ ਹੈ। ਜਿਹੜਾ ਅਸੀਂ ਵਿਰੋਧ ਕੀਤਾ, ਅਸੀਂ ਜਾਂ ਤਾਂ ਚੁੱਪ ਰਹਿੰਦੇ, ਨਾ ਅਸੀਂ ਸਮਰਥਨ ਦਿੰਦੇ, ਨਾ ਅਸੀਂ ਵਿਰੋਧ ਕਰਦੇ। ਇਹਦਾ ਫਰਕ ਪਿਆ ਕਿਉਂਕਿ ਸਾਡੀ ਪਾਰਟੀ ਪੰਥਕ ਪਾਰਟੀ ਹੈ। ਦੂਜੀ ਗੱਲ, ਥੋੜੀ ਜਿਹੀ ਕਮੀਆਂ ਮੈਂ ਕਹਾਂਗੀ ਸਾਡੇ ਪ੍ਰਚਾਰ, ਮੈਨੂੰ ਜਲੰਧਰ ਦਾ ਪਤਾ ਕਿਉਂਕਿ ਅਸੀਂ ਜਲੰਧਰ ਸੀ, ਸਭ ਤੋਂ ਲੇਟ ਪ੍ਰਚਾਰ ਸਾਡਾ ਸ਼ੁਰੂ ਹੋਇਆ, ਸਭ ਤੋਂ ਲੇਟ ਪ੍ਰਚਾਰ ਸਾਡਾ ਸ਼ੁਰੂ ਹੋਇਆ। ਕੋਆਰਡੀਨੇਸ਼ਨ ਦੀ ਕਮੀ ਸੀ, ਕਿਉਂਕਿ ਮੈਂ ਭਾਜਪਾ ਤੋਂ ਆਈ ਹਾਂ ਤੇ ਮੈਂ ਉੱਥੇ ਕੰਮ ਕਰਨ ਦਾ ਤਰੀਕਾ ਵੇਖਿਆ ਹੈ। ਤੇ ਜੇ ਮੈਂ ਉਹਦੇ ਹਿਸਾਬ ਨਾਲ ਦੇਖਾਂ ਤੇ ਆਪਾਂ 10% ਵੀ ਨਹੀਂ ਕਰਦੇ। ਕੋਆਰਡੀਨੇਸ਼ਨ ਬਿਲਕੁਲ ਨਹੀਂ ਸੀ। ਡੋਰ ਟੂ ਡੋਰ ਦੀ ਗੱਲ ਆ, ਆਪਾਂ ਭੈਣਾਂ ਨੇ ਕੀਤਾ ਜਿੰਨਾ ਅਸੀਂ ਕਰ ਸਕਦੇ ਸੀ। ਕਿਤੇ ਨਾ ਕਿਤੇ ਸਾਡੇ ਕੈਂਡੀਡੇਟ ਨੇ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ। ਮੈਂ ਮੂੰਹ ਤੇ ਕਹਿਣ ਨੂੰ ਤਿਆਰ ਹਾਂ, ਬਿਲਕੁਲ ਕੋਆਪਰੇਟ ਨਹੀਂ ਕੀਤਾ। ਟੀਮ ਦੇ ਵਿੱਚ ਸਿਰਫ ਔਰ ਸਿਰਫ ਉਹਨਾਂ ਦੇ ਬੰਦੇ ਸੀ, ਸਾਡੀ ਪਾਰਟੀ ਦੇ ਵਰਕਰ ਤਾਂ ਸੀ ਹੀ ਨਹੀਂ।
ਇਲੈਕਸ਼ਨ ਦੇ ਪਿੱਛੇ ਰਿਆਂ ਸਾਰਿਆਂ ਨੇ ਬੜੀ ਡੈਡੀਕੇਸ਼ਨ ਨਾਲ ਕੰਮ ਕੀਤਾ। ਉਹ ਗੱਲ ਵੱਖਰੀ ਆ ਕਿ ਰਿਜ਼ਲਟ ਸਾਰੇ ਪੰਜਾਬ ਦੇ ਜੋ ਸਾਡੇ ਹੱਕ 'ਚ ਨਹੀਂ ਆਏ। ਤੋ ਜਿਹੜੀ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਦੀ ਮੈਂ ਛੋਟੀ ਜੀ, ਆਪਾਂ ਛੋਟਾ ਟਾਈਮ ਵੀ ਆਪਣੇ ਕੋਲ ਵੀ ਆ ਤੇ ਕੁਝ ਬੰਦੇ ਬੋਲਣ ਵਾਲੇ ਵੀ ਆ, ਤਾਂ ਮੈਂ ਸਿਰਫ ਇਹੀ ਜਿਹੜਾ ਅੱਜ ਦਾ ਮੁੱਖ ਏਜੰਡਾ ਹੈ ਕਿ ਜਿਹੜਾ ਆਪਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਜਿਹੜਾ ਵੀ ਆਪਾਂ ਕੰਮ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਇਲੈਕਸ਼ਨ ਦੇ ਦੌਰਾਨ, ਜੋ ਉਹਦੇ ਵਿੱਚ ਕੁਝ ਗੱਲਾਂ ਬਾਹਰ ਆਈਆਂ, ਉਸ ਤੋਂ ਬਾਅਦ ਰਿਜ਼ਲਟ ਦੇ ਬਾਰੇ ਕੁਝ ਲੋਕਾਂ ਦੇ ਆਪਣੇ ਆਪਣੀ ਰਾਏ ਸੀਗੀ। ਪਰ ਅਸੀਂ ਇਹ ਚਾਹੁੰਦੇ ਸੀਗੇ, ਕੁਝ ਬੰਦੇ ਸਾਡੇ ਸੱਜਣ ਬੈਠੇ ਸੀ ਕਿ ਉਹ ਚਾਹੁੰਦੇ ਸੀ ਕਿ ਆਪਾਂ ਸਾਰੇ ਜਿੰਨੇ ਵੀ ਸਾਡੇ ਅਕਾਲੀ ਦਲ ਦੇ ਜਿਹੜੇ ਜੁਝਾਰੂ ਵਰਕਰ ਨੇ, ਉਹ ਇਕੱਠੇ ਹੋ ਕੇ ਬੈਠ ਕੇ ਇਹਦੇ ਉੱਪਰ ਆਪਾਂ ਇੱਕ ਰਾਏ ਵੀ ਬਣਾਈਏ ਤੇ ਆਪਾਂ ਇਹ ਵੀ ਦੇਖੀਏ ਵੀ ਸਾਡੇ ਤੋਂ ਕਿੱਥੇ ਕਿੱਥੇ ਕਮੀਆਂ ਰਹੀਆਂ। ਤੇ ਮੌਕੇ ਦੀ ਆਖਰ ਵਾਕਰ ਜਿਹੜੀ ਅੱਜ ਦੀ ਮੀਟਿੰਗ ਆ, ਆਪਾਂ ਸਾਰੇ ਜਾਣਦੇ ਹਾਂ ਕਿ ਮੰਨਨ ਸਾਹਿਬ ਨੇ ਜੋ ਉਹਨੂੰ ਆਪਣੇ ਸਿਰ ਤੇ ਜ਼ਿੰਮੇਵਾਰੀ ਲਈ ਉਹਨਾਂ ਨੇ ਸਹੀ ਮਾਇਨੇ 'ਚ, ਕਿਉਂਕਿ ਹੱਲੇ ਕਿ ਮੈਂ ਸਮਝਦਾ ਕਿ ਜੋ ਪੰਜਾਬ ਦਾ ਰਿਜ਼ਲਟ ਹੈ, ਇਕੱਲੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ, ਬਹੁਤ ਵੱਡੀ ਹੋਰ ਸੋਚ ਦੀ ਲੋੜ ਆ। ਪਰ ਫਿਰ ਵੀ ਉਹਨਾਂ ਨੇ ਆਪਣੇ ਆਪ ਨੂੰ ਉਸ ਗੱਲ ਦਾ ਜ਼ਿੰਮੇਵਾਰ ਸਮਝਦਾ। ਮੈਂ ਸਮਝਦਾ ਬੜੇ ਸੀਰੀਅਸ ਵਰਕਰ ਵੀ ਆ ਔਰ ਬੜੇ ਮਤਲਬ ਕਿ ਐਸੇ ਵਰਕਰ ਮੈਂ ਸਮਝਦਾ ਪੰਜਾਬ ਦੇ ਵਿੱਚ ਚੰਦ ਵਰਕਰ ਹੋਣਗੇ।
ਅੱਜ ਅਸੀਂ ਇਕੱਤਰ ਹੋਏ ਹਾਂ ਕਿ ਜਿਹੜੀ ਸਾਨੂੰ ਪੰਜਾਬ ਦੇ ਵਿੱਚ ਔਰ ਜਲੰਧਰ ਦੇ ਵਿੱਚ ਸਾਨੂੰ ਹਾਰ ਨਮੋਸ਼ੀਜਨਕ ਜਿਹੜੀ ਮਿਲੀ ਆ, ਉਹਦੇ ਲਈ ਸਾਰੇ ਉਹਦਾ ਮੰਥਨ ਕਰਨ ਲਈ ਇਕੱਠੇ ਹੋਏ ਆ। ਉਹਦੇ ਤੇ ਵਿਚਾਰ ਸਾਰਿਆਂ ਨੇ ਆਪਣੇ ਆਪਣੇ ਦੇਣੇ ਆ। ਮੇਰੀ ਨਿੱਜੀ ਰਾਏ ਆ ਜਿਹੜੀ ਕਿ ਇਹ ਸਾਨੂੰ ਵੋਟਾਂ ਘੱਟ ਕਿਉਂ ਪਈਆਂ, ਉਹ ਮੇਰੀ ਨਿੱਜੀ ਰਾਏ ਆ, ਦੋ ਤਰ੍ਹਾਂ ਦੀ ਮੈਂ ਤੁਹਾਨੂੰ ਦੱਸੂੰਗਾ। ਪਹਿਲੀ ਤੇ ਇਹ ਆ ਕਿ ਸਾਨੂੰ ਖਡੂਰ ਸਾਹਿਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬਹਿਣਾ ਚਾਹੀਦਾ ਸੀਗਾ। ਹੋਰ ਹਲਕਿਆਂ ਦੇ ਵਿੱਚ ਸਾਨੂੰ ਪੰਥਕ ਵੋਟ ਦਾ ਬੜਾ ਫਰਕ ਪੈਣਾ ਸੀਗਾ। ਇਹ ਮੇਰੀ ਨਿੱਜੀ ਰਾਏ ਆ, ਮੈਂ ਐਵੇਂ ਕੋਈ ਕਿਸੇ ਦੀ ਨਹੀਂ ਗੱਲ ਕਰ ਰਿਹਾ, ਮੇਰੀ ਨਿੱਜੀ ਰਾਏ ਦੱਸ ਰਿਹਾ। ਬੜੇ ਲੋਕਾਂ ਦੇ ਜਿਨ੍ਹਾਂ 'ਚ ਅਸੀਂ ਵਿਚਰਦੇ ਸੀ, ਸਾਰੇ ਸਾਨੂੰ ਕਹਿੰਦੇ ਸੀ, ਓਏ ਉਹਨਾਂ ਨੂੰ ਸਮਝਾਓ ਬਾਦਲ ਸਾਹਿਬ ਨੂੰ, ਉਹਦੇ ਹੱਕ 'ਚ ਬਹਿ ਜਾਓ, ਉਹ ਸਮਝਾਓ, ਉਹਦੇ ਹੱਕ 'ਚ ਬਹਿ ਜਾਓ, ਤੁਹਾਨੂੰ ਹੋਰ ਹਲਕਿਆਂ ਦੇ ਵਿੱਚੋਂ ਪੰਥਕ ਵੋਟ ਪੈ ਜੂਗੀ।
ਅੱਜ ਗੁਰਦੁਆਰਾ ਸੋਢਲ ਛਾਉਣੀ ਨਿਹੰਗ ਸਿੰਘਾਂ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਜਲੰਧਰ ਸ਼ਹਿਰੀ ਦੀ ਮੀਟਿੰਗ ਹੋਈ, ਜਿਹਦੇ ਵਿੱਚ ਪਿਛਲੇ ਸਮੇਂ ਲੋਕ ਸਭਾ ਦੀਆਂ ਚੋਣਾਂ ਦੌਰਾਨ ਜੋ ਪਾਰਟੀ ਨੂੰ ਘੱਟ ਵੋਟਾਂ ਪੈਣ ਕਰਕੇ ਉਹਦੀ ਸਮੀਖਿਆ ਕੀਤੀ ਗਈ। ਖਾਸ ਤੌਰ ਤੇ ਸਰਦਾਰ ਕੁਲਵੰਤ ਸਿੰਘ ਮੰਨਣ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਉਹਨਾਂ ਵੱਲੋਂ ਪੰਥ ਪ੍ਰਤੀ ਕੀਤੀਆਂ ਸੇਵਾਵਾਂ, ਉਹਨਾਂ ਵੱਲੋਂ ਪੰਥ ਦੀ ਦਰਦੀ ਲਈ ਕੀਤੀ ਮਿਹਨਤ, ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਇੱਕ ਮਤਾ ਪਾਸ ਕਰਕੇ ਸਾਰਿਆਂ ਨੇ ਕਿਹਾ ਕਿ ਜੋ ਕੁਲਵੰਤ ਸਿੰਘ ਮੰਨਣ ਨੇ ਅਸਤੀਫਾ ਦਿੱਤਾ, ਉਹ ਨਾ ਮਨਜ਼ੂਰ ਕਰਕੇ ਪਾਰਟੀ ਦੇ ਵਿੱਚ ਉਹਨਾਂ ਨੂੰ ਦੁਬਾਰਾ ਲਿਆ ਕੇ ਪਾਰਟੀ ਚੜ੍ਹਦੀ ਕਲਾ ਲਈ ਕੰਮ ਕੀਤਾ ਜਾਵੇ ਔਰ ਜੋ ਕਮੀਆਂ ਪਾਰਟੀ ਵਿੱਚ ਜਾਂ ਹਾਈ ਕਮਾਂਡ ਵਿੱਚ ਪਾਈਆਂ ਗਈਆਂ, ਉਹ ਸਾਰਿਆਂ ਤੇ ਸਰਵੇ ਪੜਚੋਲ ਕੀਤੀ ਜਾਵੇ ਅਤੇ ਪੰਥਕ ਏਜੰਡੇ ਅਤੇ ਸਮਾਜਿਕ ਖੇਤਰ ਵਿੱਚ ਕਿਸਾਨਾਂ ਦੇ ਮੁੱਦੇ, ਸਮਾਜਿਕ ਮੁੱਦੇ ਅਤੇ ਹੋਰ ਅਨੇਕਾਂ ਮੁੱਦੇ ਜਿਹੜੇ ਸ਼ਹਿਰ ਵਾਸੀਆਂ ਦੇ ਲੋੜੀਂਦੀਆਂ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਾਉਣ ਲਈ ਮੁੜ ਤੋਂ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਨਵੇਂ ਸਿਰੇ ਤੋਂ ਕਰਨ ਲਈ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਉਪਰਾਲਾ ਕਰਨਾ ਚਾਹੀਦਾ ਤੇ ਪੱਛਮੀ ਹਲਕੇ ਤੋਂ ਆਉਣ ਵਾਲੀ ਜਿਹੜੀ ਜਿਮਨੀ ਚੋਣ ਆ, ਉਹਦੇ ਲਈ ਵੀ ਆਪਾਂ ਰੂਪਬੱਧ ਤਰੀਕੇ ਦੇ ਨਾਲ ਸਾਰੇ ਜਣੇ ਰਲ ਕੇ ਉਹ ਸੀਟ ਲੜਾਂਗੇ। ਜੇ ਕੋਈ ਕਮੀ ਪੇਸ਼ੀ ਆ ਤਾਂ ਉਹ ਇਲੈਕਸ਼ਨਾਂ 'ਚ ਆਪਾਂ ਦੂਰ ਕਰਾਂਗੇ।